ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ 'ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਤੇ ਆਪਾਂ ਇਹ ਪਹਿਲਾਂ ਜਿਵੇਂ ਇੱਕ ਮੈਟ ਬੁਣਿਆ ਸੀਗਾ ਜੀ, ਉਸੇ ਤਰ੍ਹਾਂ ਹੀ ਮੈਟ ਬੁਣਦੇ ਹਾਂ। ਤੇ ਇਹ ਨਾ ਜੀ ਸੂਟ ਸੀਗਾ 5 ਮੀਟਰ ਦਾ ਜੀ। ਤੇ ਆਪਣੇ ਜਦੋਂ ਤੁਹਾਨੂੰ ਪਤਾ ਹੀ ਹੈ ਨਾ, ਛੱਤ ਡਿੱਗੀ ਸੀ ਤੇ ਕਾਫੀ ਸੂਟ ਵਿੱਚ ਆ ਗਏ ਸੀਗੇ ਤੇ ਉਹ ਐਕਸਪਾਇਰ ਹੋ ਗਏ, ਮੋਰੀਆਂ ਮਾਰੀਆਂ ਨਿਕਲ ਆਈਆਂ ਸੀਗੀਆਂ। ਤੇ ਫਿਰ ਹੁਣ ਉਹ ਲੀੜਾ ਨਾ ਤਾਂ ਉਹ ਕਿਸੇ ਕੰਮ ਹੀ ਆਉਂਦਾ ਤੇ ਨਾ ਹੀ ਜੇ ਕਿਸੇ ਨੂੰ ਪੁੰਨ ਵੀ ਕਰਾਂਗੇ ਤੇ ਫਿਰ ਅਗਲਾ ਸਿਲਾਈ ਕਰਕੇ ਵੀ ਨਹੀਂ ਪਾ ਸਕਦਾ, ਹੈ ਨਾ। ਤੇ ਫਿਰ ਮੈਂ ਇਹਨੂੰ ਹੌਲੀ ਹੌਲੀ ਕੱਟ ਲਿਆ 2 ਦਿਨਾਂ 'ਚ, ਬਰੀਕ ਬਰੀਕ ਇਸ ਤਰ੍ਹਾਂ ਕੱਟ ਲਿਆ ਹੈਗਾ। ਤੇ ਇਹ ਹੁਣ ਦਰੀ ਦੀ ਤਰ੍ਹਾਂ ਬਣ ਜੂਗਾ ਜੀ, ਇਹਨੂੰ ਹੌਲੀ ਹੌਲੀ ਆਪਾਂ ਬੁਣ ਲਾਂਗੇ। ਦੋ ਸੂਟ ਹੀ ਕੱਟੇ ਆ ਫਿਰ ਮੈਂ। ਲਓ ਜੀ, 10 ਮੀਟਰ ਕੱਪੜਾ ਹੋ ਗਿਆ ਉਹ ਸੂਟਾਂ ਦਾ ਤੇ ਇਹ ਆਪਣੇ ਕੰਮ ਆ ਜਾਊਗਾ ਜੀ। ਆਪਾਂ ਇੱਥੇ ਹੀ ਵਿਛਾ ਦੇਵਾਂਗੇ ਥੱਲੇ ਦੁਕਾਨ ਤੇ ਵੀ, ਪੂਰੀ ਵਧੀਆ ਹੰਢਣ ਵਾਲੀ ਚੀਜ਼ ਬਣ ਜੂਗੀ। ਤੇ ਪਹਿਲਾਂ ਮੈਂ ਜਿੱਪ ਲਾਉਣੀ ਸੀਗੀ ਸੂਟ ਤੇ, ਆਸੇ ਜੀ। ਜੇਬ ਲਾਉਣੀ ਸੀਗੀ ਇਹਦੇ ਤੇ, ਸੂਟ ਤੇ। ਤੇ ਫੇਰ ਮੇਰਾ ਮੂਡ ਨਹੀਂ ਸੀਗਾ, ਮੇਰਾ ਜੀਅ ਨਹੀਂ ਕੀਤਾ ਲਾਉਣ ਨੂੰ, ਮੈਂ ਨਹੀਂ ਲਾਏ। ਸੂਟ ਇਹ ਕੱਲ੍ਹ ਨੂੰ ਦੇਣਾ ਸੀ, ਚਲ ਮੈਂ ਕਿਹਾ ਸਵੇਰੇ ਲਾ ਦਿਆਂਗੇ ਤੜਕੇ, ਲਾ ਕੇ ਤੇ ਫਿਰ ਆਪਾਂ ਸੂਟ ਦੇ ਦਿਆਂਗੇ। ਇਹਦੇ ਵਿੱਚ ਸੀਗਾ ਥੋੜ੍ਹਾ ਜਿਹਾ ਲਾਈਟ ਜਿਹਾ ਕਲਰ, ਜਮਾਂ ਨਾਲ ਦਾ ਕਲਰ ਨਹੀਂ ਮਿਲਿਆ ਤੇ ਮੈਂ ਚਲ ਫਿਰ ਲਾ ਦਿੰਦੀ। ਇੱਥੋਂ ਹੀ ਸੀਗਾ ਜੀ ਸੂਟ ਆਪਣੇ ਕਿਸੇ ਦੇ ਸਿਲਾਈ ਵਾਲਾ। ਬਾਕੀ ਵਧੀਆ ਜੀ, ਹੈ ਨਾ। ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਤੇ ਹਾਂਜੀ, ਸੁੱਖ ਬਠਿੰਡਾ ਦੇ ਨਾਂ ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਆ, ਸੁੱਖ ਬਠਿੰਡਾ ਦੇ ਨਾਂ ਤੇ ਆਪਣੀ ਗੁੜੀਆ ਦੀ ਫੋਟੋ ਲੱਗੀ ਹੋਈ ਹੈ। ਤੇ ਪਲੀਜ਼ ਉੱਥੇ ਜਾ ਕੇ ਜ਼ਰੂਰ ਫੋਲੋ ਕਰਿਓ ਜੀ ਇੰਸਟਾਗ੍ਰਾਮ ਤੇ ਵੀ, ਆਪਣੇ ਉੱਥੇ ਵੀ ਸੂਟਾਂ ਦੀਆਂ ਵੀਡੀਓ ਆਉਂਦੀਆਂ ਹੁੰਦੀਆਂ ਤੇ ਹੋਰ ਆਪਾਂ ਵਧੀਆ ਵੀ ਰੀਲਾਂ ਵਗੈਰਾ ਹੀ ਪਾਉਣੇ ਹੁੰਦੇ ਆ ਉਹਦੇ ਤੇ, ਤੁਸੀਂ ਜ਼ਰੂਰ ਫੋਲੋ ਕਰਿਆ ਕਰੋ ਜੀ। ਚਲੋ ਬਾਕੀ ਵਧੀਆ ਜੀ, ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ, ਤੋਰ ਲਈਏ ਆਪਾਂ ਕੰਮ ਧੰਦਾ ਜੀ।
ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ, ਵਧੀਆ। ਦਿਨ ਹੋ ਗਿਆ ਜੀ ਐਤਵਾਰ ਦਾ, ਸਵੇਰ ਦਾ 9:30 ਦਾ, ਤੇ ਆਪਾਂ ਕੰਮ ਧੰਦੇ ਕਰਕੇ ਵਿਹਲੇ ਹੋਏ ਹਾਂ ਹੁਣ। ਰੋਟੀ ਰੂਟੀ ਖਾ ਲਈ ਆ। ਕੱਪੜੇ ਕੱਲ੍ਹ ਧੋ ਲਏ ਸੀ ਸ਼ਾਮ ਨੂੰ ਤੇ ਸਹਿਜ ਨਹਾ ਕੇ ਸਿਰ ਵਾਹ ਹਟਿਆ। ਮੈਂ ਹਾਲੇ ਸੁਕਾਈ ਜੇ ਜਾਂਦੀ ਹਾਂ, ਬੈਠੀ ਹੈਗੀ, ਤੇ ਸਹਿਜ ਚਲਾ ਗਿਆ ਦੁਕਾਨ ਤੇ, ਤੇ ਉਹਦੇ ਡੈਡੀ ਸਾਡੀ ਲਾਈਟ ਜਿਹੀ ਖਰਾਬ ਹੋਈ ਸੀ, ਉਹ ਠੀਕ ਕਰਦੇ ਉੱਧਰ ਫਿਰਦੇ ਆ। ਤੇ ਬਾਕੀ ਵਧੀਆ ਜੀ, ਹੈ ਨਾ। ਤੇ ਕੰਮ ਤਾਂ ਜੀ ਮਹਾਰਾਜ ਨੇ ਇੰਨੇ ਹੁਨਰ ਬਖਸ਼ੇ ਆ ਵੀ ਸ਼ਾਇਦ ਆਪਾਂ ਨਹੀਂ ਪੂਰੇ ਕਰ ਸਕਦੇ ਗੇ। ਤੇ ਕਿਸੇ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਮੈਂਸ਼ਨ ਕਰਾਂਗੇ ਵੀ ਸਾਰਾ ਦਿਨ ਆਪਾਂ ਕਿਵੇਂ ਕਿਵੇਂ ਆਪਦੇ ਕੰਮਾਂ ਨੂੰ ਵੰਡ ਕੇ ਕਰਦੇ ਆਂਗੇ। ਤੇ ਕਿਉਂਕਿ ਜੀ ਸਵੇਰੇ ਉੱਠ ਕੇ ਸਾਰਿਆਂ ਨੂੰ ਪਹਿਲਾਂ ਤਾਂ ਸਹਿਜ ਨੂੰ ਤੋਰੀਦਾ ਤੇ ਫੇਰ ਆਪਦਾ ਪੇਟ ਪੂਜਾ ਕਰੀਦੀ, ਢਿੱਡ ਭਰੀਦਾ, ਉਸ ਤੋਂ ਬਾਅਦ ਕੰਮਾਂ ਵੱਲ ਹੋਈਦਾ। ਤੇ ਕਿਸੇ ਦਿਨ ਡਾਇਰੈਕਟ ਵੀਡੀਓ ਤੁਹਾਨੂੰ ਇਸੇ ਚੀਜ਼ 'ਤੇ ਪਾਵਾਂਗੇ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਆਪਣੇ ਜਿਹੜੇ ਕੰਮ ਆ ਆਪਾਂ ਕਿਵੇਂ ਕਿਵੇਂ ਕਰਦੇ ਹਾਂ। ਕਿਉਂਕਿ ਜੀ ਇੱਕ ਭੈਣ ਪੁੱਛਦੀ ਸੀਗੀ ਵੀ ਤੁਸੀਂ ਕਢਾਈ ਹੱਥੀਂ ਕਰਦੇ ਹੋ ਜਾਂ ਸਿਲਾਈ ਕਰਦੇ ਹੋ ਤੇ ਜਾਂ ਵੀ ਤੁਸੀਂ ਉੱਨ ਦੀਆਂ ਚੀਜ਼ਾਂ ਬੁਣਦੇ ਹੋ, ਮੇਰਾ ਕੀ ਕੀ ਕੰਮ ਦਾ ਕੀ ਕੀ ਰਿਟੇਲ ਆ ਤੇ ਕਿਹੜੇ ਕਿਹੜੇ ਸਮੇਂ ਦੇ ਵਿੱਚ ਮੈਂ ਕਿਹੜਾ ਕਿਹੜਾ ਕੰਮ ਕਰਦੀ ਹਾਂ, ਹੈ ਨਾ ਜੀ। ਇਹ ਮੈਂ ਤੁਹਾਨੂੰ ਸਾਰੀ ਵਿਸਤਾਰ ਨਾਲ ਜ਼ਰੂਰ ਦੱਸਾਂਗੀ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਚਲੋ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ।
ਕਮੈਂਟ ਕਰਿਆ ਕਰੋ। ਤੇ ਸੁੱਖ ਬਠਿੰਡਾ ਦੇ ਨਾਂ ਤੇ ਜੀ ਆਪਣਾ ਇੰਸਟਾਗ੍ਰਾਮ ਤੇ ਪੇਜ ਆ, ਪਲੀਜ਼ ਉੱਥੇ ਵੀ ਜਾ ਕੇ ਫੋਲੋ ਕਰਿਓ ਜੀ। ਹੋ ਸਕਿਆ ਤਾਂ ਮੈਂ ਉਹਨਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਤੇ ਪਾ ਦੂੰਗੀ। ਤੇ ਆਪਾਂ ਨੂੰ ਇੰਨਾ ਜ਼ਿਆਦਾ ਆਉਂਦਾ ਨਹੀਂ ਹੈਗਾ ਕੋਈ ਇੱਧਰ ਉੱਧਰ ਦੀ ਇੰਗਲਿਸ਼ 'ਚ ਕੰਮ ਕਰਨਾ, ਤੇ ਬੱਚੇ ਹਲੇ ਛੋਟੇ ਆ, ਤੁਹਾਨੂੰ ਪਤਾ ਹੀ ਹੈ ਨਾ। ਬਾਕੀ ਜੇ ਹੋ ਸਕਿਆ ਤਾਂ ਮੈਂ ਜ਼ਰੂਰ ਕਰੂੰਗੀ, ਪਰ ਸੁੱਖ ਬਠਿੰਡਾ ਦੇ ਨਾਂ 'ਤੇ ਹੈ ਜੀ। ਉਹਦੀ ਮੈਂ ਆਈਡੀ ਇਹਦੇ ਵਿੱਚ ਮੈਂਸ਼ਨ ਕਰ ਦੂੰਗੀ, ਫੋਟੋ ਸਕਰੀਨਸ਼ਾਟ ਲਾ ਦੂੰਗੀ, ਤੁਸੀਂ ਬਾਕੀ ਫੋਲੋ ਜ਼ਰੂਰ ਕਰਿਓ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ।